ਮੇਰਾ ਨਾਮ ਮਲਕੀਤ ਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਗੋਲਡਨ ਐਵਨਿਊ ਦਾ।
ਆ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੁੱਟਮਾਰ ਹੋ ਰਹੀ ਹੈ, ਕੀ ਗੱਲਬਾਤ?
ਮੈਂ ਦੁਕਾਨ ਤੋਂ ਘਰੇ ਆ ਰਿਹਾ ਸੀਗਾ, ਰਾਹ 'ਚ ਮੈਨੂੰ ਮੁੰਡੇ ਪੈ ਗਏ, ਮੇਰੇ ਪਿੱਛੇ ਬੈਸਬਾਲ ਮਾਰ ਲਿਆ ਉਹਨਾਂ ਨੇ, ਠੀਕ ਆ। ਬਾਅਦ 'ਚ ਉਹਨਾਂ ਨੇ ਮੇਰੇ ਸਿਰ 'ਚ ਕਿਰਪਾਨ ਮਾਰੀ। ਬਾਅਦ 'ਚ ਮੈਨੂੰ ਹਨੇਰਾ ਹੋ ਗਿਆ ਅੱਖਾਂ ਅੱਗੇ, ਮੈਨੂੰ ਨਹੀਂ ਪਤਾ ਬੰਦੇ ਕੌਣ ਸੀ। ਮੇਰੀ ਜੇਬ 'ਚ ਪੈਸੇ ਸੀ, ਡਿੱਗੀ ਮੇਰੀ 'ਚ ਮੋਬਾਈਲ ਸੀਗਾ। ਮੈਨੂੰ ਨਹੀਂ ਪਤਾ ਜਦੋਂ ਉਹਨਾਂ ਨੇ ਮੇਰੇ ਸਿਰ 'ਚ ਮਾਰੀ, ਬਾਅਦ 'ਚ ਮੈਨੂੰ ਕੋਈ ਹੋਸ਼ ਨਹੀਂ ਰਹੀ। ਮੈਂ ਆਪਣਾ ਬਚਾਅ ਕਰਕੇ ਆਪਣੇ ਘਰੇ ਗਿਆ। ਮੇਰੇ ਉਹਨਾਂ ਨੇ ਚਾਰ ਕਿਰਪਾਨਾਂ ਮਾਰੀਆਂ ਸਿਰ ਦੇ ਵਿੱਚ, ਮੇਰੇ ਪੈਸੇ ਕੱਢ ਕੇ ਲੈ ਗਏ। ਅਠਾਰਾਂ ਹਜ਼ਾਰ ਰੁਪਈਆ ਸੀਗਾ ਮੇਰੇ ਕੋਲ।
ਲੁ- ਲੁੱਟ ਖੋਹ ਕਰਨ ਵਾਲੇ ਸੀ?
ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਨਹੀਂ ਕੋਈ ਤੇਰੀ ਰੰਜਿਸ਼, ਕੋਈ ਲੜਾਈ?
ਨਹੀਂ, ਮੇਰੀ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਕਿਸੇ ਨਾਲ ਕੋਈ ਗੱਲਬਾਤ ਨਹੀਂ। ਮੈਂ ਅੱਜ ਤੱਕ ਕਦੀ ਨਾ ਕਿਸੇ ਨਾਲ ਲੜਿਆ। ਆਪਣਾ ਦੁਕਾਨ ਤੋਂ ਗੁਰਦੁਆਰੇ, ਗੁਰਦੁਆਰੇ ਸਿੱਧਾ ਘਰ, ਹੋਰ ਮੈਂ ਕਿਤੇ ਨਹੀਂ ਆਉਂਦਾ ਜਾਂਦਾ।
ਕੀ ਮੰਗ ਕਰਦਾ?
ਮੈਂ ਮੰਗ ਇਹ ਕਰਦਾ ਕਿ ਉਹ ਬੰਦੇ ਬੰਦਿਆਂ ਨੂੰ ਫੜਿਆ ਜਾਵੇ, ਅਣਪਛਾਤੇ ਬੰਦੇ, ਮੈਨੂੰ ਪਹਿਚਾਣ ਚ ਨਹੀਂ ਆ ਰਿਹਾ ਕੁਛ ਵੀ।
ਮਤਲਬ ਕਿ ਹਰਕਤ ਮਾੜੀ ਹੈ, ਵੇਖਣ ਨੂੰ ਮਿਲਦਾ ਕੋਈ ਵੀ ਘਰ ਹੁਣ ਜਾਨਵਰ ਸੁਰੱਖਿਅਤ ਨਹੀਂ ਹੈਗਾ।
ਕੱਲ੍ਹ ਨੂੰ ਮੈਨੂੰ ਫੇਰ ਖਤਰਾ ਵਾ, ਕੱਲ੍ਹ ਨੂੰ ਜੇ ਉਹ ਮੇਰੇ ਦੁਬਾਰਾ ਗਲ ਪੈ ਗਏ, ਮੈਂ ਕਿਹਨੂੰ ਕਹੂੰਗਾ ਜਾ ਕੇ? ਅੱਜ ਤੇ ਮੈਂ ਬਚਾਅ ਕਰ ਲਿਆ ਆਪਣਾ।
ਹੁਣ ਥਾਣੇ ਆਏ ਤੁਸੀਂ?
ਹਾਂਜੀ, ਸਿਟੀ ਥਾਣੇ ਆਏ ਮੈਂ।
ਕਿੰਨਾ ਮਾਤਾ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਕੌਰ ਆ।
ਬੇਟੇ ਦਾ ਨਾਮ?
ਮਲਕੀਤ ਸਿੰਘ।
ਇੱਕ ਇਹ ਜੋ ਵੇਖਣ ਨੂੰ ਮਿਲਦਾ, ਕੀ ਤੁਹਾਨੂੰ ਲੱਗਾ ਕਿ ਇਹ ਕਿਉਂ ਬੱਚੇ ਨੂੰ ਮਾਰਿਆ ਗਿਆ?
ਮੇਰੇ ਬੱਚੇ ਨੇ ਕਦੀ ਗਲਤੀ ਨਹੀਂ ਕੀਤੀ ਕੋਈ ਵੀ, ਤੇ ਪਤਾ ਨਹੀਂ ਸਾਨੂੰ ਵੀ ਇਹਨੂੰ ਕਿਉਂ ਮਾਰਿਆ ਗਿਆ। ਸਾਡੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਵੈਰ ਨਹੀਂ।
ਕੀ ਮੰਗ ਕਰਦੇ ਤੁਸੀਂ?
ਮੈਂ ਇਨਸਾਫ ਮੰਗਦੀ ਆ। ਕੱਲ ਨੂੰ ਮੈਂ ਤੇ ਮੇਰਾ ਬੱਚਾ ਇਕੱਲੇ ਰਹਿੰਦੇ ਹਾਂ, ਤੇ ਇਹਨੂੰ ਗਾਂਹ ਦਾ ਅਗਲੇ ਨੂੰ ਹੱਥ ਪਾਇਆ ਜਾਵੇ ਤੇ ਜਿਹੜਾ ਮੇਰੇ ਬੱਚੇ ਦੀ ਸੇਫਟੀ ਰਵੇ।
ਤੁਸੀਂ ਥਾਣੇ ਆਏ ਹੁਣ?
ਹਾਂਜੀ, ਮੈਂ ਥਾਣੇ ਆਈ ਹਾਂ ਆਪਣੇ ਪੁੱਤ ਦੇ ਇਨਸਾਫ ਵਾਸਤੇ।
ਸਰ, ਤੁਹਾਡਾ ਨਾਮ?
ਪ੍ਰੇਮ ਰਾਜਪੂਤ ਜੀ।
ਪ੍ਰੇਮ ਰਾਜਪੂਤ ਜੀ, ਇੱਕ ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਕਿ ਨੌਜਵਾਨ ਨੂੰ ਬੇਸਬਾਲ ਕਿਰਪਾਨਾਂ ਨਾਲ ਮਾਰਿਆ ਜਾ ਰਿਹਾ।
ਬਹੁਤ ਜਿਹੜੀ ਘਟਨਾ ਹੈ, ਦਰਦਨਾਕ ਘਟਨਾ ਸੀ। ਮੈਂ ਵੇਖਿਆ ਕਿ ਉਹ ਲੜਕਾ ਬੜਾ ਚਿਰ ਦਰਵਾਜ਼ਾ ਖੜਕਾਉਂਦਾ ਰਿਹਾ, ਅਗਰ ਦਰਵਾਜ਼ਾ ਖੁੱਲ ਜਾਂਦਾ ਸ਼ਾਇਦ ਉਹਦਾ ਬਚਾਅ ਹੋ ਜਾਂਦਾ, ਪਰ ਉਹ ਜਿਹੜੇ ਗੁੰਡੇ ਆਏ ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਨਾਲ ਤੇ ਰੀਝ ਨਾਲ ਉਹਦੇ ਦਾਤਰ ਮਾਰੇ ਆ। ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਆ। ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਵੱਧ ਰਹੀਆਂ ਵਾ। ਇਹਨਾਂ ਚੀਜ਼ਾਂ ਦੇ ਨੱਥ ਪਾਉਣੀ ਚਾਹੀਦੀ ਹੈ।
ਤੇ ਸਰ, ਵੇਖਣ ਨੂੰ ਮਿਲਦਾ ਕਿੰਨਾ ਕੁ ਹਾਲਾਤ ਜਿਹੜੇ ਆ ਬੱਤਰ ਹੁੰਦੇ ਜਾ ਰਹੇ?
ਹਾਲਾਤ ਬਹੁਤ ਵਿਗੜ ਗਏ ਨੇ। ਹੁਣ ਆਏ ਨੇ ਚੰਗੇ ਅਫਸਰ ਇੱਥੇ, ਉਹ ਨੱਥ ਪਾ ਰਹੇ ਨੇ। ਬਾਕੀ ਚਾਹੀਦਾ ਇੱਥੋਂ ਦੇ ਜਿਹੜੇ ਐਮਐਲਏ, ਉਹਨਾਂ ਨੂੰ ਚਾਹੀਦਾ ਕਿ ਜਿਹੜੇ ਸ਼ਹਿਰ ਵਾਸੀ ਉਹਨਾਂ ਨੂੰ ਸੱਦ ਕੇ ਉਹਨਾਂ ਦੀ ਅਪੀਲਾਂ ਸੁਣਨ ਤੇ ਜਿਹੜੇ ਵਿਗੜਦੇ ਹਾਲਾਤ ਇਹਨਾਂ ਤੇ ਕਾਬੂ ਪਾਇਆ ਜਾਵੇ।
ਸਰ, ਇੱਕ ਗੋਲਡਨ ਐਵਨਿਊ ਦਾ ਮਾਮਲਾ ਹੈ ਕਿ ਨੌਜਵਾਨ ਨੂੰ ਬੜੀ ਕੁੱਟਮਾਰ ਹੋ ਰਹੀ ਹੈ ਤੇ ਲੋਕ ਕਿਰਪਾਨਾਂ ਨਾਲ ਬੇਸਬਾਲ ਨਾਲ ਕੁੱਟਿਆ ਜਾ ਰਿਹਾ। ਸਰ, ਇਹ ਕੀ ਤੁਹਾਡੇ ਧਿਆਨ 'ਚ ਕੀ ਹੈ?
ਇੱਕ ਵੀਡੀਓ ਵਾਇਰਲ ਹੋਈ ਹੈ, ਮੇਰੇ ਕੋਲ ਵੀ ਵੀਡੀਓ ਪੁੱਜੀ ਹੈ। ਮੈਂ ਇਹਦੇ ਵਿੱਚ ਜਿਹੜਾ ਮੁਦਈ ਹੈ ਉਹਨੂੰ ਮੈਂ ਬੁਲਾਇਆ ਵਾ। ਇਹਦੇ ਵਿੱਚ ਮੇਰੇ ਕੋਲ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਉਹਦੇ ਮੁਤਾਬਕ ਇਹਦੀ ਕੋਈ ਪੁਰਾਣੀ ਰੰਜਿਸ਼ ਜਿਹੜੀ ਆ, ਉਹਦੇ ਬਾਰੇ ਕੋਈ ਗੱਲ ਸਾਹਮਣੇ ਆ ਰਹੀ ਆ। ਬਾਕੀ ਇਹ ਵੈਰੀਫਾਈ ਕਰ ਲਵਾਂਗੇ। ਮੁਦਈ ਨੂੰ ਮੈਂ ਬੁਲਾਇਆ ਵਾ, ਜੋ ਵੀ ਉਹ ਬਿਆਨ ਦਊਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਹਾਂ।
ਪਰ ਸਰ, ਜਿਸ ਤਰ੍ਹਾਂ ਕਿ ਇਹ ਕੋਈ ਪੁਰਾਣੀ ਰੰਜਿਸ਼ ਵੀ ਹੋਈ, ਪਰ ਇਸ ਤਰ੍ਹਾਂ ਕਿਰਪਾਨਾਂ, ਬੇਸਬਾਲ ਸ਼ਰੇਆਮ ਇਸ ਤਰ੍ਹਾਂ ਹੋਣਾ, ਕੀ ਲੱਗਦਾ ਨਹੀਂ ਕਾਨੂੰਨ ਹੱਥ ਲਿਆ?
ਕਾਨੂੰਨ ਤੇ ਜ਼ਰੂਰ ਉਹਨਾਂ ਨੇ ਹੱਥ 'ਚ ਲਿਆ। ਜੋ ਵੀ ਕਾਰਵਾਈ ਉਹਦੇ ਖਿਲਾਫ ਬਣਦੀ ਉਹ ਕਰਕੇ ਦੋਸ਼ੀਆਂ ਦੇ ਖਿਲਾਫ ਜਿਹੜੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਊਗਾ।
ਸਰ, ਮੈਡੀਕਲ ਕਰਾਇਆ ਜਾਏਗਾ?
ਬਿਲਕੁਲ ਕਰਾਇਆ ਜਾਊਗਾ ਜੀ, ਸਾਰਾ ਕੁਝ ਕਰਾਇਆ ਜਾਊਗਾ।